ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਪੰਜਾਬ ਦੀ ਸੱਤਾ ਵਿੱਚ ਅੱਜ ਅਹਿਮ ਦਿਨ ਹੈ। ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਨੂੰ ਕਿਹਾ ਜਾਂਦਾ ਕਿ ਜਿਹੜੀਆਂ ਵੋਟਾਂ ਹੁੰਦੀਆਂ ਪਿੰਡਾਂ ਦੀ ਸਰਕਾਰ ਤੈਅ ਕਰਦੀ ਹੈ ਔਰ ਬਹੁਤੀਆਂ ਪੋਲੀਟੀਕਲ ਪਾਰਟੀਆਂ ਅੱਜ ਇਹਨੂੰ ਆਪਣੇ ਇਮਤਿਹਾਨ ਦਾ ਦਿਨ ਵੀ ਮੰਨ ਰਹੀਆਂ ਹਨ। ਹਾਲਾਂਕਿ ਜ਼ਿਲ੍ਹਾ ਪ੍ਰੀਸ਼ਦ ਦੇ ਰਿਜ਼ਲਟਸ ਨੂੰ ਲੈ ਕੇ ਬਹੁਤ ਸਾਰੀਆਂ ਚਰਚਾਵਾਂ ਸ਼ੁਰੂ ਹੋ ਗਈਆਂ, ਪਰ ਸਾਡੀ ਇੰਨੀ ਕੁ ਬੇਨਤੀ ਹੈ ਕਿ ਜਦ ਤੱਕ ਫਾਈਨਲ ਰਿਜ਼ਲਟ ਨਹੀਂ ਆਉਂਦਾ ਤਦ ਤੱਕ ਲੱਡੂ ਆਰਡਰ ਨਾ ਕਰਿਓ, ਕਿਉਂਕਿ ਕਈ ਵੇਲੇ ਕੀ ਹੁੰਦਾ ਕਿ ਅਖੀਰਲਾ ਡੱਬਾ ਖੁੱਲ੍ਹਦੇ ਖੁੱਲ੍ਹਦੇ ਰਿਜ਼ਲਟ ਕੀ ਦਾ ਕੀ ਹੋ ਜਾਂਦਾ। ਖੈਰ, ਸਾਡੇ ਵੱਲੋਂ ਤਾਂ ਸਾਰਿਆਂ ਨੂੰ ਸ਼ੁਭ ਕਾਮਨਾਵਾਂ, ਸਾਰੇ ਹੀ ਕੈਂਡੀਡੇਟਸ ਨੂੰ ਸ਼ੁਭ ਕਾਮਨਾਵਾਂ, ਕਿਉਂਕਿ ਹਰ ਕੋਈ ਜਿੱਤਣ ਲਈ ਖੇਲਦਾ, ਹਰ ਕੋਈ ਜਿੱਤਣ ਲਈ ਪਾਰਟਿਸਿਪੇਟ ਕਰਦਾ ਔਰ ਧੜਕਣਾਂ ਤੇਜ਼ ਨੇ, ਆਮ ਲੋਕਾਂ ਦੀਆਂ ਘੱਟ ਤੇਜ਼ ਨੇ, ਪਰ ਜੇ ਕਹਿ ਲਈਏ ਜਿਹੜੇ ਕੈਂਡੀਡੇਟਸ ਨੇ, ਐਸਪੀਰੈਂਟਸ ਨੇ, ਇਹਨਾਂ ਦੀਆਂ ਧੜਕਣਾਂ ਕੁਝ ਜ਼ਿਆਦਾ ਤੇਜ਼ ਹੈ, ਕਿਉਂਕਿ ਪੰਜਾਬ ਵਿੱਚ ਤਕਰੀਬਨ 48% ਵੋਟ ਪਈ ਹੈ। It means ਲੋਕਾਂ ਨੇ ਸ਼ੋਅ ਕਰ ਦਿੱਤਾ ਕਿ ਭਾਈ ਸਾਡਾ ਬਹੁਤਾ ਰੁਝਾਨ ਨਹੀਂ ਹੈ। ਹਾਲਾਂਕਿ ਵਿਧਾਨ ਸਭਾ election 65-70 ਦੇ ਗੇੜ 'ਚ ਚਲੇ ਜਾਂਦੀ ਹੈ, ਪਰ ਇੱਥੇ ਸਿਰਫ 48% ਵੋਟ ਪੈਣੀ ਆ। It means 52% ਲੋਕਾਂ ਨੇ ਇੰਟਰਸਟ ਹੀ ਨਹੀਂ ਦਿਖਾਇਆ ਕਿ ਅਸੀਂ ਵੋਟਾਂ ਨਹੀਂ ਪਾਉਣੀਆਂ। ਸੋ ਮੈਂ ਜਿਹੜੇ ਸਾਡੇ ਕੋਲ 2nd ਰਾਊਂਡ ਤੋਂ ਬਾਅਦ ਜੋ ਰਿਜ਼ਲਟ ਆਏ ਆ ਉਹ ਤੁਹਾਡੇ ਨਾਲ ਸਾਂਝੇ ਕਰ ਦਿੰਦਾ ਜੀ। ਨੌਰਾ ਤੋਂ, ਇਸ ਦੇ ਨਾਲ ਮੈਂ ਇਹ ਵੀ ਦੱਸਦਾ ਕਿ ਜਿਹੜੇ ਸਟਰੋਂਗ ਰੂਮ ਬਣਾਏ ਗਏ ਆ ਪ੍ਰਸ਼ਾਸਨ ਵੱਲੋਂ, ਉਹਨਾਂ ਦੀ ਸੁਰੱਖਿਆ ਯਕੀਨੀ ਕੀਤੀ ਗਈ ਹੈ। ਸਟਰੋਂਗ ਰੂਮ ਦੀ ਸੁਰੱਖਿਆ ਜਿਹੜੀ ਹੈ ਉਹ ਸਟਰੋਂਗ ਹੈ, ਪਰ ਫਿਰ ਵੀ ਕੁਝ ਸ਼ਰਾਰਤੀ ਬੰਦੇ ਤਾਕ 'ਚ ਹੁੰਦੇ ਆ, ਤਾਂ ਇਸ ਕਰਕੇ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਅਲਰਟ ਹੈ। ਦੱਸ ਦਈਏ ਨੌਰੇ ਤੋਂ ਜਿਹੜਾ ਨੌਰਾ ਜ਼ੋਨ ਜ਼ਿਲ੍ਹਾ ਪ੍ਰੀਸ਼ਦ ਤੋਂ ਜਿਹੜਾ ਸਾਡੇ ਕੋਲ ਰਿਜ਼ਲਟ ਆ ਰਿਹਾ ਹੈ, ਤਾਂ ਨੌਰੇ ਤੋਂ ਨਿਸ਼ਾਨਵੀਰ, ਜਿਸ ਦੀ ਉਮੀਦ ਸੀ ਕਿ ਬਹੁਤ ਸਾਰੇ ਲੋਕ ਉਮੀਦ ਜਤਾ ਰਹੇ ਸੀਗੇ, ਹਾਲਾਂਕਿ ਹਾਲੇ ਵੀ ਉਹ ਰੇਸ 'ਚ ਨੇ ਹਾਲੇ, ਕਿਉਂਕਿ ਬਕਸੇ ਜਿਹੜੇ ਬੈਲਟ ਪੇਪਰ ਵਾਲੇ ਬਕਸੇ ਆ ਖੁੱਲਣੇ ਆ ਬਹੁਤ ਸਾਰੀ ਜਗ੍ਹਾ ਤੋਂ, ਹਾਲੇ 2nd ਰਾਊਂਡ ਹੀ ਹੋਇਆ। ਨਿਸ਼ਾਨਵੀਰ ਦੀ ਇਹ ਮਤਲਬ ਗੱਲ ਸੋਚੀ ਜਾ ਰਹੀ ਸੀ ਕਿ ਹੁੰਜਾ ਫਿਰ ਜਿੱਤ ਹੋਵੇਗੀ, ਲੇਕਿਨ ਉਹਨਾਂ ਲਈ ਕੰਪੀਟੀਸ਼ਨ ਟਫ ਹੁੰਦਾ ਹੋਇਆ ਨਜ਼ਰ ਆ ਰਿਹਾ। ਨਿਸ਼ਾਨਵੀਰ 864 ਵੋਟਾਂ ਲੈ ਕੇ ਹਾਲੇ ਤੱਕ ਤੀਜੇ ਸਥਾਨ ਤੇ ਨੇ ਔਰ ਖਾਰਾ, ਹਰਪ੍ਰੀਤ ਸਿੰਘ ਖਾਰਾ, ਜਿਨ੍ਹਾਂ ਨੇ ਪ੍ਰਚਾਰ 'ਚ ਕੋਈ ਕਮੀ ਨਹੀਂ ਛੱਡੀ, ਉਹ 722 ਵੋਟਾਂ ਲੈ ਕੇ ਚੌਥੇ ਸਥਾਨ ਤੇ ਨੇ ਤੇ ਪਹਿਲੇ ਸਥਾਨ ਤੇ ਨੇ ਸਰਬਜੀਤ ਜਾਫਰਪੁਰ ਤੋਂ, ਬੀਐਸਪੀ ਤੋਂ ਨੇ ਸਰਬਜੀਤ ਜਾਫਰਪੁਰ ਤੋਂ, ਔਰ ਡਾਕਟਰ ਨਛੱਤਰਪਾਲ ਦੇ ਨਾਲ ਹਮੇਸ਼ਾ ਪਰਛਾਵੇਂ ਵਾਂਗ ਰਹਿੰਦੇ ਨੇ। ਔਰ ਖਾਸ ਗੱਲ ਇਹ ਹੈ ਕਿ ਸਰਬਜੀਤ ਬਾਰੇ ਇਹ ਕਿਹਾ ਜਾਂਦਾ ਕਿ ਯਾਰ ਬੰਦਾ ਬਹੁਤ ਮਿਲਣਸਾਰ ਹੈ। ਜਿਸ ਦਿਨ ਵੋਟਾਂ ਸੀ ਇਹਨਾਂ ਦੇ ਪਿੰਡ ਦੇ ਵੀ ਕੁਝ ਲੋਕ ਮੈਨੂੰ ਮਿਲੇ, ਕਹਿੰਦੇ ਕਿ ਯਾਰ ਸਰਬਜੀਤ ਦੇ ਨਾਲ ਅਸੀਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਤੁਰੇ ਹੋਏ ਹਾਂ, ਅਸੀਂ ਚਾਹੁੰਦੇ ਕਿ ਸਰਬਜੀਤ ਜਿੱਤੇ। ਇਹ ਉਹਨਾਂ ਦੇ ਪਿੰਡ ਦੇ ਜਿਹੜੇ ਲੋਕ ਸੀ ਜਿਹੜੇ ਮੈਨੂੰ ਮਿਲੇ, ਉਹਨਾਂ ਦਾ ਕਹਿਣਾ ਸੀ। ਤਾਂ ਸਰਬਜੀਤ ਸਿੰਘ ਨੂੰ ਦੂਜੇ ਰਾਊਂਡ 'ਚ ਸਰਬਜੀਤ ਜਾਫਰਪੁਰ ਨੂੰ 1177 ਵੋਟਾਂ ਪਈਆਂ ਔਰ ਦੂਜੇ ਸਥਾਨ ਤੇ ਨੇ ਸੰਦੀਪ ਭੰਗਲਾ, ਇਹਨਾਂ ਨੂੰ 1110। ਤਾਂ ਟੱਕਰ ਜਿਹੜੀ ਬਹੁਤ ਨੇੜੇ ਨੇੜੇ ਦੀ ਹੈ।
ਆਪਾਂ ਮੰਨ ਕੇ ਚੱਲੀਏ ਕਿ 67 ਵੋਟਾਂ ਦਾ ਫਰਕ ਹੈ ਹਾਲੇ ਸਰਬਜੀਤ ਜਾਫਰਪੁਰ ਅਤੇ ਸੰਦੀਪ 'ਚ। ਸੰਦੀਪ ਕਾਂਗਰਸ ਤੋਂ ਨੇ ਔਰ ਇਹ ਦੂਜੇ ਸਥਾਨ ਤੇ ਨੇ, ਤਾਂ ਪਹਿਲੇ ਸਥਾਨ ਤੇ ਨੇ ਦੂਜੇ ਰਾਊਂਡ ਤੋਂ ਬਾਅਦ। ਮੈਂ ਫਿਰ ਤੋਂ ਕਹਿ ਦਿੰਦਾ ਕਿ ਇਹ ਫਾਈਨਲ ਰਿਜ਼ਲਟ ਨਹੀਂ ਆ, ਇਹ ਰੇਸ ਚੱਲ ਰਹੀ ਆ, ਕੋਈ ਅੱਗੇ ਹੋ ਜਾਂਦਾ, ਕੋਈ ਪਿੱਛੇ ਹੋ ਜਾਂਦਾ, ਹੋ ਸਕਦਾ ਪਿਛਲੇ ਵਾਲਾ ਵੀ ਅੱਗੇ ਹੋ ਜਾਵੇ, ਪਰ ਅਸੀਂ ਕੁਝ ਕਹਿ ਨਹੀਂ ਸਕਦੇ। ਪਹਿਲੇ ਸਥਾਨ ਤੇ ਆ ਸਰਬਜੀਤ ਜਾਫਰਪੁਰ, ਦੂਜੇ ਤੇ ਸੰਦੀਪ, ਤੀਜੇ ਤੇ ਨਿਸ਼ਾਨਵੀਰ, ਚੌਥੇ ਤੇ ਹਰਪ੍ਰੀਤ ਸਿੰਘ ਖਾਰਾ। ਇਹ ਜਿਹੜਾ ਨੌਰਾ ਜ਼ੋਨ ਦਾ ਦੂਜੇ ਰਾਊਂਡ ਤੋਂ ਬਾਅਦ ਜਿਹੜੀ ਕੈਲਕੂਲੇਸ਼ਨ ਸਾਹਮਣੇ ਆਈ ਹੈ। ਅੱਗੇ ਗੱਲ ਕਰ ਲੈਂਦੇ ਹਾਂ ਦੌਲਤਪੁਰ ਦੀ, ਤਾਂ ਪਰਮਜੀਤ ਕੌਰ ਅਤੇ ਨੀਤੂ ਰਾਣਾ 'ਚ ਸਿਰਫ 3 ਵੋਟਾਂ ਦਾ ਫਰਕ ਹੈ ਜੀ। ਪਰਮਜੀਤ ਕੌਰ ਅਕਾਲੀਆਂ ਤੋਂ ਨੇ ਔਰ ਇਹਨਾਂ ਕੋਲ 765 ਵੋਟਾਂ ਆ ਇਹਨਾਂ ਦੇ ਖਾਤੇ 'ਚ, ਨੀਤੂ ਰਾਣਾ ਦੇ 768 ਵੋਟਾਂ, ਤੇ ਨੀਲਮ ਚੌਹਾਨ ਜੋ ਕਿ ਕਾਂਗਰਸ ਤੋਂ ਨੇ, ਉਹਨਾਂ ਕੋਲ 941 ਵੋਟਾਂ ਨੇ। ਇਹ ਪਹਿਲੇ ਸਥਾਨ ਤੇ ਆ, ਦੂਜੇ ਤੀਜੇ ਦੀ ਲੜਾਈ ਚੱਲ ਰਹੀ ਆ ਔਰ ਮੈਂ ਫਿਰ ਤੋਂ ਕਹਿ ਦਵਾਂ ਕਿ ਹਾਲੇ ਡੱਬੇ ਖੁੱਲਣੇ ਨੇ, ਦੋ ਰਾਊਂਡ ਹੋਇਆ। ਅੱਗੇ ਗੱਲ ਕਰਦੇ ਆ ਜੀ ਬੈਰਸੀਆਂ ਦੀ, ਤਾਂ ਬੈਰਸੀਆਂ ਵਿੱਚ ਬੜੀ ਇੰਟਰਸਟਿੰਗ ਜਿਹੀ ਗੱਲ ਸਾਹਮਣੇ ਆਈ ਹੈ। ਲਖਵਿੰਦਰ ਲੱਦੜ, ਜਿਨ੍ਹਾਂ ਦੀ ਕਾਫੀ ਉਮੀਦ ਜਤਾਈ ਜਾ ਰਹੀ ਸੀ ਕਿ ਇਹ ਲੀਡ ਕਰਨਗੇ, ਉਹ ਤੀਜੇ ਸਥਾਨ ਤੇ ਨੇ। ਉਹ 1011 ਵੋਟਾਂ ਨਾਲ ਤੀਜੇ ਸਥਾਨ ਤੇ ਨੇ। ਅੰਗਰੇਜ਼ ਰਾਮ ਦੂਜੇ ਸਥਾਨ ਤੇ ਨੇ 1051 ਵੋਟਾਂ ਨਾਲ ਔਰ ਪਲਵਿੰਦਰ ਸਿੰਘ ਜੋ ਕਿ ਕਾਂਗਰਸ ਦੇ ਨੇ, ਇਹਨਾਂ ਕੋਲ ਦੂਜੇ ਰਾਊਂਡ ਤੋਂ ਬਾਅਦ 1235 ਵੋਟਾਂ ਨੇ। ਆਸ਼ਾ ਰਾਣੀ ਵੀ ਇੱਥੇ ਇੱਕ ਪਾਰਟਿਸਿਪੇਟ ਕਰ ਰਹੇ ਆ, ਉਹਨਾਂ ਤੋਂ 259 ਤੇ ਕੁਲਵਿੰਦਰ ਸਿੰਘ ਦੇ ਖਾਤੇ 'ਚ 31। ਮੈਂ ਜਿਵੇਂ ਕਹਿ ਰਿਹਾ ਕਿ ਇਹ ਆਸ਼ਾ ਜਤਾਈ ਜਾ ਰਹੀ ਸੀਗੀ ਕਿ ਲਖਵਿੰਦਰ ਲੱਦੜ ਜੋ ਕਿ ਕਾਫੀ ਐਕਟਿਵ ਨੇ ਇਸ ਸਮੇਂ ਪੋਲਿਟਿਕਸ 'ਚ ਔਰ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਲਲਿਤ ਮੋਹਨ ਪਾਠਕ ਦੇ ਨਾਲ ਹਮੇਸ਼ਾ ਹੀ ਉਹ ਨਜ਼ਰ ਆਉਂਦੇ ਨੇ ਔਰ ਨੌਜਵਾਨਾਂ ਵਿੱਚ ਉਹਨਾਂ ਦਾ ਕਾਫੀ ਪ੍ਰਭਾਵ ਵੀ ਹੈ, ਤਾਂ ਦੱਸਿਆ ਜਾ ਰਿਹਾ ਸੀਗਾ ਕਿ ਉਹ ਕਾਂਟੇ ਦੀ ਟੱਕਰ ਦੇਣਗੇ, ਪਰ ਇਸ ਸਮੇਂ ਉਹ ਪਿਛੜਦੇ ਨਜ਼ਰ ਆ ਰਹੇ ਆ ਤੇ ਭਲਵਿੰਦਰ ਸਿੰਘ 1235 ਵੋਟਾਂ ਨਾਲ ਪਹਿਲੇ ਸਥਾਨ ਤੇ। ਹਾਲਾਂਕਿ ਭਲਵਿੰਦਰ ਸਿੰਘ ਉਹਨਾਂ ਦਾ ਬਹੁਤਾ ਅਸੀਂ ਪ੍ਰਚਾਰ ਵੀ ਨਹੀਂ ਦੇਖਿਆ, ਲੇਕਿਨ ਭਲਵਿੰਦਰ ਸਿੰਘ ਉਹਨਾਂ ਨੂੰ ਜਿਹੜੀ ਵੋਟ ਮਿਲ ਰਹੀ ਹੈ, ਕਾਫੀ ਵੋਟ ਮਿਲੀ ਹੋਈ ਹੈ ਔਰ ਦੂਜੇ ਰਾਊਂਡ ਤੋਂ ਬਾਅਦ ਤਾਂ ਕਾਂਗਰਸ ਦਾ ਜਿਹੜਾ ਫੈਕਟਰ ਹੈ ਉਹ ਨਜ਼ਰ ਆ ਰਿਹਾ। ਰਾਹੁਲ ਗਾਂਧੀ ਜੋ ਸੰਘਰਸ਼ ਕਰ ਰਹੇ ਆ, ਜੋ ਰਾਜਾ ਵੜਿੰਗ ਹੋਣਾਂ ਨੇ ਸੰਘਰਸ਼ ਵਿੱਢਿਆ ਪਿਛਲੇ 4 ਸਾਲਾਂ ਤੋਂ, ਉਹ ਕਿਤੇ ਨਾ ਕਿਤੇ ਉਹ ਫੈਕਟਰ ਜਿਹੜਾ ਆ ਉਹ ਨਜ਼ਰ ਆ ਰਿਹਾ, ਜਾਂ ਫਿਰ ਜੋ ਅਮਨ ਕਾਨੂੰਨ ਦੀ ਸਥਿਤੀ ਵਿਗੜਦੀ ਜਾ ਰਹੀ ਹੈ ਉਹਦੇ ਕਰਕੇ ਵੀ ਹੋ ਸਕਦਾ, ਕਿਉਂਕਿ ਸਾਰਾ ਦਿਨ ਮੀਡੀਆ 'ਚ ਖਬਰ ਆਉਂਦੀ ਰਹਿੰਦੀ ਹੈ। ਮੈਂ ਜਿਵੇਂ ਪਹਿਲਾਂ ਕਿਹਾ ਕਿ ਮੀਡੀਆ, ਪਿਛਲੀ ਵੀਡੀਓ 'ਚ ਕਿਹਾ ਸੀਗਾ ਕਿ ਮੀਡੀਆ ਆਪੋਜੀਸ਼ਨ ਦਾ ਰੋਲ ਪਲੇ ਕਰਦਾ ਆਪਣੇ ਏਰੀਆ 'ਚ ਤਾਂ ਖਾਸ ਕਰਕੇ, ਤਾਂ ਹੋ ਸਕਦਾ ਇਸ ਕਰਕੇ ਵੀ ਇੱਕ ਰੁਝਾਨ ਜਿਹੜਾ ਲੋਕਾਂ ਵਿੱਚੋਂ ਪੈਦਾ ਹੁੰਦਾ। ਪਰ ਫਿਰ ਤੋਂ ਕਹਿ ਦਵਾਂ ਕਿ ਹਾਲੇ ਡੱਬੇ ਹੋਰ ਖੁੱਲਣੇ ਬਾਕੀ ਨੇ, ਹਾਲੇ ਬਹੁਤ ਸਾਰੇ ਡੱਬੇ ਖੁੱਲਣੇ ਨੇ। ਦੂਜਾ ਰਾਊਂਡ ਹੋਇਆ ਤਾਂ ਸ਼ਾਮ ਪੈ ਜਾਣੀ ਹੈ ਰਿਜ਼ਲਟ ਫਾਈਨਲ ਆਉਂਦੇ ਆਉਂਦੇ ਆ। ਸੋ ਸਾਰੇ ਹੀ ਕੈਂਡੀਡੇਟਸ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ ਨੌਰਾ, ਦੌਲਤਪੁਰ ਤੇ ਬੈਰਸੀਆਂ ਜ਼ੋਨ ਤੋਂ, ਸਾਰਿਆਂ ਨੂੰ ਸਾਡੇ ਵੱਲੋਂ ਸ਼ੁਭ ਕਾਮਨਾਵਾਂ। ਮੇਨ ਗੱਲ ਇਹ ਆ, ਜਿੱਤੇ ਕੋਈ ਵੀ, ਲੇਕਿਨ ਲੋਕਾਂ ਦੇ ਹੱਕ ਦੀ ਗੱਲ ਜਿੱਤ ਕੇ ਕੌਣ ਕਰੇਗਾ, ਇਹ ਅਸੀਂ ਜ਼ਰੂਰ ਨੋਟਸ ਕਰਦੇ ਰਵਾਂਗੇ, ਉਹਨੂੰ ਨੋਟ ਕਰਦੇ ਰਵਾਂਗੇ। ਪਰ ਖਾਸ ਗੱਲ ਸਾਥੀਓ ਇਹ ਵੀ ਹੈ ਕਿ ਵੋਟਾਂ ਵਿੱਚ ਵਾਅਦੇ ਬਹੁਤ ਕੀਤੇ ਗਏ, ਚਾਹੇ ਕਾਂਗਰਸ ਹੈ, ਚਾਹੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੀਗੇ, ਚਾਹੇ ਅਕਾਲੀ, ਚਾਹੇ ਬੀਐਸਪੀ ਵਾਲੇ, ਚਾਹੇ ਬੀਜੇਪੀ ਵਾਲੇ, ਇਹਨਾਂ ਨੇ ਵਾਅਦੇ ਬਹੁਤ ਕੀਤੇ ਆ। ਹੁਣ ਦੇਖਣਾ ਇਹ ਆ ਕਿ ਕੀ ਅੱਜ ਦੇ ਰਿਜ਼ਲਟ ਤੋਂ ਬਾਅਦ ਪੰਜਾਬ 'ਚ ਜਿੰਨੀਆਂ ਤਰੁੱਟੀਆਂ ਕੀ ਸਾਰੀਆਂ ਸੱਚੀ ਚੱਕ ਹੋ ਜਾਣਗੀਆਂ, ਕੀ ਨਸ਼ਾ ਖਤਮ ਹੋ ਜਾਏਗਾ, ਕੀ ਬੇਰੁਜ਼ਗਾਰਾਂ ਨੂੰ ਨੌਕਰੀਆਂ ਮਿਲ ਜਾਣਗੀਆਂ, ਕੀ ਅਮਨ ਕਾਨੂੰਨ ਦੀ ਸਥਿਤੀ ਪੂਰੀ ਤਰ੍ਹਾਂ ਬਹਾਲ ਹੋ ਜਾਏਗੀ? ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਕੀ ਇਹ ਜਿਹੜੇ ਕੀਤੇ ਵਾਅਦੇ ਸਿਰਫ ਖੋਖਲੇ ਸੀ, ਆਪ ਕੁਰਸੀ ਤੇ ਬਹਿਣਾ ਤੇ 2027 ਦੀ ਤਸਵੀਰ ਕਲੀਅਰ ਕਰਨੀ ਹੈ। ਸੋ ਰਿਜ਼ਲਟ ਕੀ ਆਉਂਦੇ ਆ, ਉਹਦੇ ਤੇ ਹਰ ਇੱਕ ਦੀ ਨਿਗਾਹ ਹੈ। ਖਾਸ ਕਰਕੇ ਜਿਨ੍ਹਾਂ ਨੇ ਵੋਟ ਨਹੀਂ ਪਾਈ, ਉਹ ਵੀ ਕਹਿੰਦੇ ਦੇਖੀਏ ਤਾਂ ਸਹੀ ਜਿੱਤਿਆ ਕਿਹੜਾ। ਜਿਨ੍ਹਾਂ ਨੇ ਪਾਈ ਉਹਨਾਂ ਨੂੰ ਤਾਂ ਪਤਾ ਕਿ ਅਸੀਂ ਕਿਹਨੂੰ ਪਾਈ ਹੈ, ਤੇ ਉਹ ਤਾਂ ਇੰਤਜ਼ਾਰ ਕਰ ਹੀ ਰਹੇ ਆ ਕਿ ਜਿਹਨੂੰ ਵੋਟ ਪਾਈ ਹੈ ਉਹ ਜਿੱਤ ਕੇ ਆਵੇ। ਤੇ ਹਰ ਇੱਕ ਕੈਂਡੀਡੇਟ ਵੀ ਇਸ ਸਮੇਂ ਦੁਆਵਾਂ ਕਰਦਾ ਹੋਣਾ ਰੱਬ ਨੂੰ ਕਿ ਰੱਬਾ ਇੱਕ ਮੌਕਾ ਦੇ ਦੇ, ਰੱਬਾ ਇੱਕ ਮੌਕਾ ਦੇ ਦੇ, ਮੈਂ ਮਿਹਨਤ ਕਰੂੰਗਾ। ਪਰ ਕੀ ਜਿੱਤਣ ਤੋਂ ਬਾਅਦ ਉਹ ਮਿਹਨਤ ਹੁੰਦੀ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਬਾਕੀ ਤੀਜੇ ਰਾਊਂਡ ਤੋਂ ਬਾਅਦ ਕੀ ਸਥਿਤੀ ਬਣਦੀ ਹੈ, ਇਹ ਵੀ ਤੁਹਾਨੂੰ ਦੱਸਾਂਗੇ। ਤਦ ਤੱਕ ਤੁਸੀਂ PB32 ਨਾਲ ਬਣੇ ਰਹੋ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।